ਜਲੰਧਰ ਦੇ ਵਿੱਚ ਉਸ ਹੈਵਾਨ ਨੇ ਉਸ ਛੋਟੀ ਬੱਚੀ ਨਾਲ ਕੀ ਕੀਤਾ, ਆਪਾਂ ਸਾਰਿਆਂ ਨੂੰ ਪਤਾ। ਸਾਰੀਆਂ ਹੱਦਾਂ ਉਸਨੇ ਪਾਰ ਕਰ ਦਿੱਤੀਆਂ। ਸਾਰਾ ਜਹਾਨ ਇਸ ਸ਼ਰਮਨਾਕ ਕਾਰੇ ਤੇ ਥੂ ਥੂ ਕਰਦਾ। ਸਾਰੇ ਜੋ ਮਾਪੇ ਆ, ਅਕਸਰ ਉਹ ਵੀ ਵਿਚਾਰੇ ਕੀ ਕਰਨ, ਕਿਸ ਦੇ ਆਸਰੇ ਬੱਚੇ ਨੂੰ ਛੱਡ ਕੇ ਜਾਣ ਕਿ ਉਹਨਾਂ ਨੇ ਕਿਤੇ ਕੰਮ ਜਾਣਾ ਜਾਂ ਭਾਈ ਕਿਤੇ ਹੋਰ ਜਾਣਾ, ਬੱਚੇ ਨੂੰ ਕਿਹਦੇ ਕੋਲ ਸੇਫ ਮੰਨਣ? ਕਿਉਂਕਿ ਅਜਿਹਾ ਕਲਯੁੱਗ ਆ ਗਿਆ ਕਿ ਜਿਸ ਕੋਲ ਆਪਣੇ ਬੱਚੇ ਨੂੰ ਉਹ ਛੱਡ ਕੇ ਗਈ ਕਿ ਚੱਲ ਉਸ ਦੀ ਬੇਟੀ ਦੇ ਨਾਲ ਖੇਡ ਲਏਗੀ, ਉਸ ਹੈਵਾਨ ਨੇ ਹੀ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਤੁਹਾਨੂੰ ਦੱਸ ਦਿੰਨੇ ਆ, ਜਲੰਧਰ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀਂ ਇੱਕ ਛੋਟੀ ਬੱਚੀ ਨਾਲ ਜੋ ਸ਼ਰਮਨਾਕ ਕਰਤੂਤ ਹੋਈ, ਉਹ ਕਿਸੇ ਤੋਂ ਲੁਕੀ ਨਹੀਂ, ਉਹ ਛੁਪੀ ਨਹੀਂ। ਤੇ ਉਸ ਦਾ ਹੋਰ ਵੀ ਇੱਕ ਵੱਡਾ ਸੱਚ ਸਾਹਮਣੇ ਆਇਆ। ਉਸ ਹੈਵਾਨ ਤੋਂ ਉਸ ਦੀ ਆਪਣੀ ਬੱਚੀ ਤੇ ਉਸ ਦੀ ਘਰ ਵਾਲੀ ਜੋ ਸਹਿਮੀਆਂ ਸੀ, ਜੋ ਉਹਨਾਂ ਤੇ ਉਹ ਤਸ਼ੱਦਦ ਕਰਦਾ ਸੀ, ਉਹ ਸਭ ਦੇ ਰੌਂਗਟੇ ਖੜ੍ਹੇ ਕਰਨ ਵਾਲਾ। ਉਸ ਹੈਵਾਨ ਦੀਆਂ ਦੋ ਬੇਟੀਆਂ ਸੀ, ਜੋ ਇੱਕ ਬੇਟੀ ਇਸ ਜਹਾਨ ਤੋਂ ਤੁਰ ਗਈ। ਇਹ ਵੀ ਜਾਂਚ ਦਾ ਵਿਸ਼ਾ ਕਿ ਉਸ ਦਾ ਕੀ ਕਾਰਨ ਸੀ, ਕਿਉਂਕਿ ਅਜਿਹੇ ਇਨਸਾਨ ਦੀ ਫਿਤਰਤ ਕੁਛ ਵੀ ਹੋ ਸਕਦੀ ਆ। ਕਿਉਂਕਿ ਉਹ ਛੋਟੀ ਬੱਚੀ ਜਿਸ ਨੂੰ ਜੋ ਆਪਣਾ ਸਮਝ ਕੇ ਉਸ ਦੇ ਘਰੇ ਖੇਡਣ ਗਈ, ਉਸ ਨਾਲ ਅਜਿਹਾ ਹਰਕਤ ਕੀਤੀ, ਤਾਂ ਘਰ ਵਿੱਚ ਉਸ ਦਾ ਕਿਹੋ ਜਿਹਾ ਵਤੀਰਾ ਹੋਵੇਗਾ? ਤਾਂ ਕਰਕੇ ਸਭ ਇਹੀ ਕਹਿ ਰਹੇ ਆ ਕਿ ਭਾਈ ਇਹ ਵੀ ਜਾਂਚ ਦਾ ਵਿਸ਼ਾ। ਉਸ ਦੀ ਜਿਹੜੀ ਆਪਣੀ ਬੱਚੀ ਤੇ ਪਤਨੀ, ਉਹ ਵੀ ਡਰੀਆਂ ਡਰੀਆਂ ਰਹਿੰਦੀਆਂ ਸੀ। ਪਹਿਲਾਂ ਇਹ ਗੱਲਾਂ ਕਰਦੇ ਸੀ, ਮੁਹੱਲੇ ਵਿੱਚ ਵੀ ਪਤਾ ਲੱਗਾ ਕਿ ਉਸ ਦੇ ਘਰ ਵਾਲੀ ਤੇ ਉਸ ਦੀ ਜੋ ਬੱਚੀ ਆ, ਉਹ ਵੀ ਡਰ ਦੇ ਸਾਏ ਵਿੱਚ ਜੀ ਰਹੇ ਸੀ। ਇਹ ਉਹਨਾਂ ਦੀ ਸ਼ਕਲੋਂ ਲੱਗਦਾ ਸੀ। ਉਸ ਹੈਵਾਨ ਨੇ ਕਿੰਨਾ ਕੁ ਡਰਾ ਕੇ ਰੱਖਿਆ ਹੋਵੇਗਾ ਆਪਣੇ ਬੱਚੇ ਤੇ ਘਰ ਵਾਲੀ ਨੂੰ। ਜਰਾ ਸੋਚੋ, ਜਿਸ ਘਰੇ ਉਹ ਰਹਿੰਦਾ ਹੋਵੇਗਾ, ਉਹ ਘਰ ਕਿਹੋ ਜਿਹਾ ਹੋਵੇਗਾ, ਕਿਹੋ ਜਿਹਾ ਮਾਹੌਲ ਹੋਵੇਗਾ। ਕਿਉਂਕਿ ਦੱਸਿਆ ਜਾ ਰਿਹਾ ਕਿ ਉਸ ਦੀ ਕਿਸੇ ਰਿਸ਼ਤੇਦਾਰ ਨਾਲ ਕੋਈ ਨਹੀਂ ਸੀ ਬਣਦੀ, ਬਸ ਆਂਢ ਗੁਆਂਢ 'ਚ ਇੱਕ ਦੋ ਘਰ ਸੀ ਜਿਨ੍ਹਾਂ ਨਾਲ ਬਣਦੀ ਸੀ, ਬਾਕੀ ਕਿਸੇ ਨਾਲ ਕੋਈ ਉਸ ਦੀ ਬੋਲਚਾਲ ਨਹੀਂ ਸੀ। ਉਹ ਅਕਸਰ ਹੀ ਹਰੇਕ ਨੂੰ ਰੁੱਖਾ ਬੋਲਦਾ ਸੀ, ਪਰ ਜਿਸ ਨਾਲ ਬਣਦੀ ਸੀ, ਉਸ ਨਾਲ ਆਪਾਂ ਵੇਖਿਆ ਉਸ ਨੇ ਕੀ ਕੀਤਾ। ਅਜਿਹਾ ਹੀ ਉਹ ਆਪਣੇ ਘਰ ਵਿੱਚ ਵਰਤਾਰਾ ਕਰਦਾ ਹੋਵੇਗਾ। ਬੱਚੇ ਰੱਬ ਦਾ ਰੂਪ ਮੰਨੇ ਜਾਂਦੇ ਆ। ਅਕਸਰ ਹੀ ਆਪਾਂ ਹਰੇਕ ਬੰਦਾ ਇਹੀ ਕਹਿੰਦਾ ਕਿ ਜੋ ਛੋਟੇ ਬੱਚੇ ਹੁੰਦੇ ਆ, ਉਹਨਾਂ 'ਚ ਪਰਮਾਤਮਾ ਵਸਦਾ, ਉਹਨਾਂ ਨੂੰ ਕੋਈ ਚੰਗੇ ਮਾੜੇ ਦੀ ਪਰਖ ਨਹੀਂ, ਕਿਹੜਾ ਉਹਨਾਂ ਨਾਲ ਗਲਤ ਟੋਨ 'ਚ ਗੱਲ ਕਰਦਾ। ਉਹ ਨਿੱਕੇ ਆ, ਉਹਨਾਂ ਨੂੰ ਕੁਛ ਸਮਝ ਨਹੀਂ ਲੱਗਦੀ, ਉਹਨਾਂ ਨੂੰ ਤਾਂ ਸਭ ਇੱਕੋ ਜਿਹੇ ਹੀ ਲੱਗਦੇ ਆ। ਜਿਹੋ ਜਿਹੇ ਘਰ ਦੇ ਬੋਲਦੇ ਆ, ਉਹਨਾਂ ਨੂੰ ਲੱਗਦਾ ਕਿ ਬਾਹਰ ਵੀ ਸਾਰੇ ਇੱਦਾਂ ਹੀ ਆ, ਪਰ ਅਜਿਹਾ ਨਹੀਂ ਹੁੰਦਾ। ਅਜਿਹੇ ਕਲਯੁੱਗ ਦੇ ਵਿੱਚ ਕੀ ਕੀਤਾ ਜਾਵੇ ਤਾਂ ਜੋ ਅਜਿਹੇ ਇਨਸਾਨ ਤੋਂ ਬਚਿਆ ਜਾ ਸਕੇ, ਅਜਿਹੇ ਇਨਸਾਨਾਂ ਤੋਂ ਦੂਰੀ ਬਣਾਈ ਜਾ ਸਕੇ? ਕਿਉਂਕਿ ਇਕੱਲਿਆਂ ਵੀ ਨਹੀਂ ਜ਼ਿੰਦਗੀ ਕੱਟੀ ਜਾ ਸਕਦੀ। ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਅਸੀਂ ਭਾਈ ਕਿਸੇ ਦੇ ਜਾਣਾ ਆਉਣਾ ਨਹੀਂ, ਅਸੀਂ ਆਪਣੇ ਹੀ ਘਰ ਵਿੱਚ ਰਵਾਂਗੇ। ਬੰਦੇ ਨੂੰ ਕੰਮ ਕਰਨ ਲਈ, ਰੋਟੀ ਕਮਾਉਣ ਲਈ ਘਰੋਂ ਬਾਹਰ ਨਿਕਲਣਾ ਪੈਂਦਾ। ਬੱਚੇ ਜੋ ਉਹਨਾਂ ਨੂੰ ਸਮਾਜ ਵਿੱਚ ਵਿਚਰਨਾ ਪੈਂਦਾ, ਕਿਉਂਕਿ ਸਮਾਜ ਵਿੱਚ ਵਿਚਰਨਾ ਜ਼ਰੂਰੀ ਆ, ਸਮਾਜ ਤੋਂ ਬਿਨਾਂ ਅਸੀਂ ਨਹੀਂ ਰਹਿ ਸਕਦੇ। ਪਰ ਅਜਿਹੇ ਅਨਸਰਾਂ ਦੀ ਕਿਸ ਤਰ੍ਹਾਂ ਪਛਾਣ ਕਰੀਏ, ਕਿਵੇਂ ਪਛਾਣੀਏ ਅਜਿਹੇ ਇਨਸਾਨਾਂ ਨੂੰ, ਤਾਂ ਜੋ ਆਪਣੇ ਬੱਚੇ, ਤੁਸੀਂ ਆਪ ਸੇਫ ਰਹੋ। ਅਜਿਹੇ ਇਨਸਾਨਾਂ ਲਈ ਸਖਤ ਤੋਂ ਸਖਤ ਕਾਨੂੰਨ ਹੋਣਾ ਚਾਹੀਦਾ, ਸਖਤ ਸਜ਼ਾ ਮਿਲਣੀ ਚਾਹੀਦੀ ਆ। ਇਹ ਕਹਿ ਵੀ ਰਹੇ ਆ ਸਾਰੇ ਕਿ ਇਹਨਾਂ ਨੂੰ ਅਜਿਹੀ ਸਜ਼ਾ ਮਿਲਣੀ ਚਾਹੀਦੀ ਆ ਤਾਂ ਜੋ ਅਜਿਹਾ ਕਰਨ ਤੋਂ ਪਹਿਲਾਂ ਇਹ 100 ਵਾਰ ਸੋਚਣ, ਅਜਿਹਾ ਸੋਚਣ ਤੋਂ ਪਹਿਲਾਂ ਵੀ ਇਹ 100 ਵਾਰ ਵੇਖਣ, ਤਾਂ ਜੋ ਇਹਨਾਂ ਦੇ ਮਨ ਵਿੱਚ ਅਜਿਹੀ ਗੱਲ ਹੀ ਨਾ ਆਵੇ। ਅਜਿਹੀ ਸਜ਼ਾ ਹੋਣੀ ਚਾਹੀਦੀ ਹੈ। ਹੁਣ ਅੱਗੇ ਵੇਖੋ ਕਾਨੂੰਨ ਉਸ ਨੂੰ ਕੀ ਸਜ਼ਾ ਦਿੰਦਾ, ਉਸ ਤੇ ਕੀ ਕਾਰਵਾਈ ਕਰਦਾ, ਕਿਉਂਕਿ ਇਹ ਬੜਾ ਗੰਭੀਰ ਤੇ ਬੜਾ ਹੀ ਖੂੰਖਾਰ ਅਪਰਾਧ ਆ ਜੋ ਉਸ ਆਦਮੀ ਨੇ ਕੀਤਾ।